ਮੈਚ ਆਪਾਂ ਜਲਦੀ ਸ਼ੁਰੂ ਕਰਾਂਗੇ, ਮੇਰੀ ਬੇਨਤੀ ਹੈ। ਬਹੁਤ ਤਕੜੇ ਮੈਚ ਦੀ ਕਿਰੇ ਸ਼ੁਰੂਆਤ ਜਿਹੜੀ ਕਿਰੇ ਹੋਣ ਲੱਗੀ ਹੈ।
ਬਹੁਤ ਤਕੜੇ ਮੈਚ ਦੀ ਜਿਹੜੀ ਸ਼ੁਰੂਆਤ ਹੋਣ ਲੱਗੀ ਹੈ। ਅੱਜ ਦਲਜਿੰਦਰ ਸਮਰਾ ਯੂਕੇ ਦੇ ਵਿੱਚ ਰਹਿੰਦਾ ਸਾਡਾ ਭਰਾ ਤੇ ਬਿੱਲੇ ਗ਼ਾਲਿਬ ਦੀ ਲੜਕੀ ਦਾ ਜਿਹੜਾ ਸਨਮਾਨ ਹੈ, ਸਾਡੀ ਭੈਣ ਰਾਵੀਆ ਦਾ ਸਨਮਾਨ ਹੈ ਜਿਹੜਾ, ਉਹ ਇੱਕ ਰੇਂਜਰ ਸਾਈਕਲ ਦੇ ਨਾਲ ਕੀਤਾ ਜਾਊਗਾ। ਲੈ ਵੀ ਬਿੱਲੇ ਬਾਈ, ਤੈਨੂੰ ਮੁਬਾਰਕ ਹੈ। ਔਰ ਸਾਡੀ ਧੀ ਰਾਣੀ ਨੂੰ ਅੱਜ ਜਿਹੜਾ ਰੇਂਜਰ ਸਾਈਕਲ ਦੇ ਕੇ ਮਾਨਿਆ ਸਨਮਾਨਿਆ ਜਾਊ। ਦਲਜਿੰਦਰ ਸਮਰਾ ਯੂਕੇ ਵਾਲਾ, ਇਹਦੇ ਲਈ ਸਾਈਡ ਪਹਿਲੀ ਰੇਡ ਤੇ ਪਹਿਲੀ ਰੇਡ ਦੀ
ਤਾਰੀ ਜਿੱਤੀਆਂ।
ਤਾਰੀ 1 ਮਿੰਟ ਦੇ ਦੀਂ ਮੇਰਾ ਵੀਰ। ਬਿੱਲਾ ਗ਼ਾਲਿਬ ਸਾਡੀ ਖੇਡ ਕਬੱਡੀ ਦਾ ਬਹੁਤ ਵੱਡਾ ਰੈਫਰੀ ਹੈ, ਅੰਤਰਰਾਸ਼ਟਰੀ ਰੈਫਰੀ ਬਿੱਲਾ ਗ਼ਾਲਿਬ। ਇੱਕ ਵਾਰੀ ਬਿੱਲੇ ਗ਼ਾਲਿਬ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ ਦਰਸ਼ਕ ਵੀਰਿਓ। ਔਰ ਦਲਜਿੰਦਰ ਸਮਰਾ ਯੂਕੇ ਦੇ ਵਿੱਚ ਰਹਿੰਦਾ ਸਾਡਾ ਭਰਾ, ਅੱਜ ਬਿੱਲੇ ਗ਼ਾਲਿਬ ਦੀ ਧੀ ਦਾ ਸਨਮਾਨ ਜਿਹੜਾ ਉਹ ਰੇਂਜਰ ਸਾਈਕਲ ਦੇ ਨਾਲ ਕੀਤਾ ਜਾ ਰਿਹਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰਿਓ। ਬਹੁਤ ਵੱਡਾ ਸਤਿਕਾਰ ਹੈ, ਬਹੁਤ ਵੱਡਾ ਧੰਨਵਾਦ ਹੈ। ਜੱਗੀ ਬਾਈ ਪੁੱਜਿਆ ਹੋਇਆ ਜਰਮਨ ਵਾਲਾ, ਔਰ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਹੈ। ਔਰ ਬਿੱਲੇ ਬਾਈ ਦਾ ਜਿਹੜਾ ਅੱਜ ਵੱਡਾ ਸਤਿਕਾਰ ਹੈ।
ਸਾਡੀ ਧੀ ਦਾ ਨਾਂ ਰਾਵੀਆ, ਬਹੁਤ ਸੁੰਦਰ ਨੇਮ ਆ ਤੇ ਬਹੁਤ ਤਰੱਕੀ ਕਰੂ ਇਹ ਸਾਡੀ ਧੀ। ਤੇ ਇਹਦੇ ਲਈ ਵੀ ਆਪਾਂ ਦੋ ਬੋਲ ਬੋਲਦੇ ਆਂ ਕਿ ਤੂੰ ਜੰਮੀ ਤਾਂ ਲੋਕੀ ਕਹਿਣ ਪਰਾਈ ਏਂ ਧੀਏ, ਸਹੁਰੇ ਘਰ ਵਿੱਚ ਨਵੀਂ ਵਿਆਹੀ ਜਾਈ ਏਂ ਧੀਏ, ਕਿਹੜੇ ਘਰ ਦੀ ਆਖਾਂ ਤੈਨੂੰ ਕੀ ਸਤਿਕਾਰ ਦੇਵਾਂ, ਕੁੜੀਏ ਕਿਸਮਤ ਪੁੜੀਏ ਤੈਨੂੰ ਇੰਨਾ ਪਿਆਰ ਦੇਵਾਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦੇਵਾਂ। ਕਿਉਂਕਿ ਇੱਕ ਧੀ ਧਿਆਣੀ ਵੱਡੇ ਕਿਰਦਾਰ ਨਿਭਾਉਂਦੀ ਆ, ਤੈਨੂੰ ਸਲੂਟ ਕਰਦੇ ਆ, ਤੂੰ ਹੋਰ ਖੂਬ ਤਰੱਕੀ ਕਰੇ। ਰਾਵੀਆ ਦਾ ਵਿਸ਼ੇਸ਼ ਤੌਰ ਤੇ ਧੰਨ ਬਿੱਲੇ ਗ਼ਾਲਿਬ ਦੀ ਧੀ, ਸਾਡੀ ਛੋਟੀ ਭੈਣ ਦਾ ਮਾਣ ਸਨਮਾਨ ਕੀਤਾ ਗਿਆ। ਹੁਣ ਮਾਣ ਸਨਮਾਨ
ਇੱਕ ਆਉਂਦੇ ਆ। ਦਲਜਿੰਦਰ ਸਿੰਘ ਜੀ ਸਮਰਾ ਸਾਡੇ ਯੂਕੇ ਵਾਲੇ, ਉਹਨਾਂ ਵੱਲੋਂ ਐਕਸ਼ਨ ਵਾਲੇ ਬੱਚਿਆਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਦਲਜਿੰਦਰ ਸਿੰਘ ਜੀ ਸਮਰਾ ਯੂਕੇ। 10,000 ਰੁਪਇਆ ਦੋਨਾਂ ਟੀਮਾਂ ਦਾ ਸਨਮਾਨ ਕੀਤਾ ਗਿਆ ਹੈ। ਸਰਦਾਰ ਦਲਜਿੰਦਰ ਸਿੰਘ ਜੀ ਸਮਰਾ ਹੈ, ਉੱਘੇ ਸਮਾਜ ਸੇਵੀ ਹੈ, ਜਿੱਥੇ ਲੋੜ ਪੈਣ ਤੇ ਪਲੇਅਰਾਂ ਨਾਲ ਹੈ, ਲੋੜ ਪੈਣ ਤੇ ਕਦੇ ਹਰ ਇਨਸਾਨ ਨਾਲ ਖੜਨ ਵਾਲੇ ਇਨਸਾਨ ਹੈ, ਜਿਨ੍ਹਾਂ ਨੇ ਅੱਜ ਬਿੱਲੇ ਗ਼ਾਲਿਬ ਦੀ ਬੱਚੀ ਦਾ ਵੀ ਰੇਂਜਰ ਸਾਈਕਲ ਨਾਲ ਸਨਮਾਨ ਕੀਤਾ। ਬਹੁਤ ਬਹੁਤ ਧੰਨਵਾਦ ਹੈ। ਹੁਣ ਜਿਹੜੇ ਗਰਾਊਂਡ ਦੇ ਵਿੱਚ ਬਾਈ ਜੀ ਆਪਣੇ ਕੋਲੇ ਤਿੰਨ ਮੈਚ ਬਾਕੀ ਹੈ, ਇਹ ਮੈਚ ਹੋ ਲੈਣ ਦਿਓ।
ਚੋਟੀ ਦਾ ਜੱਫਾ ਲੱਗ ਗਿਆ।
ਲਓ ਵਾਕਈ ਕਿਤੇ ਨੰਬਰ ਦਾ ਵਾਧਾ ਕਰ ਦਿੱਤਾ ਮੁੰਡੇ ਦੇ ਕਹਿੰਦੇ। ਉਹਦੇ ਦਲਜਿੰਦਰ ਸਿੰਘ ਜੀ ਸਮਰਾ ਸਾਹਿਬ ਯੂਕੇ ਦੇ ਵਿੱਚ ਰਹਿੰਦੇ ਆ ਕਿਤੇ ਸਕਾਟਲੈਂਡ ਦੇ ਵਿੱਚ, ਜਿਨ੍ਹਾਂ ਵੱਲੋਂ ਵੱਡੇ ਮਾਣ ਅੱਜ ਆਹ ਵੱਡੇ ਮੇਲੇ ਦੇ ਕੀਤੇ ਜਾ ਰਹੇ ਆ। ਬੜਾ ਧੰਨਵਾਦ ਕਰਦੇ ਆ ਕਹਿੰਦੇ ਜਿੰਨੇ ਵੀ ਭਰਾ ਕਹਿੰਦੇ ਆ ਜਿਹੜੇ ਵੱਡੇ ਮੇਲੇ ਨਾਲ ਜਿਹੜੇ ਲਾਏ ਜੁੜੇ ਆ, ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਆ, ਕਿਉਂਕਿ ਚਰਚੇ ਹੁੰਦੇ ਆ।